ਹਾਏ, ਮੈਂ ਕੀ ਕਰਾਂ? ਮੈਂ ਕਿੱਡੀ ਵੱਡੀ ਗਲਤੀ ਕੀਤੀ ਇਹਦੇ ਮਗਰ ਲੱਗ ਕੇ। ਮੈਨੂੰ ਤੇ ਇੰਨਾ ਗੁੱਸਾ ਚੜਨ ਦਿਆ ਵਾ ਨਾ, ਕਿੱਡੇ ਪਾਪੀ ਨੇ। ਸੋਚਿਆ ਸੀ ਵੀ ਸ਼ਾਇਦ ਡਰ ਡੁਰ ਜਾਣਗੇ, ਕੋਈ ਨਹੀਂ ਛੱਡਦੇ ਤੁਹਾਨੂੰ ਮੇਰੇ ਮਾਂ ਪਿਓ ਵੀ ਨਹੀਂ ਆ। ਆਹ ਨੂੰ ਮੈਂ ਕੀ ਕਰਨੀ, ਅੱਗ ਲੰਮੀ ਪਰਾਂ। ਹਾਂ, ਮੈਂ ਵੀ ਨਹੀਂ ਪਾਉਣਾ। ਜਦੋਂ ਇਹਨੂੰ ਨਹੀਂ ਮੇਰੀ ਕੋਈ ਕਦਰ ਤੇ ਮੈਂ ਇਹਦੇ ਨਾਂ ਦਾ ਚੂੜਾ ਕੱਲ ਹੀ ਪਾਵਾਂ। ਆਹ ਪਿਆ ਜੀ। ਹਾਂ। ਹਾਏ ਮੰਮੀ, ਮੈਂ ਕਿੱਦਾਂ ਜਾਵਾਂ ਇੱਥੋਂ? ਮੈਨੂੰ ਤੇ ਕੁਝ ਸਮਝ ਨਹੀਂ ਲੱਗਣ ਦੀ, ਕੋਈ ਰਾਹ ਨਹੀਂ ਲੱਭਣ ਦਿਆ। ਉਦਾਂ ਤੋਂ ਵੀ ਘਰੋਂ ਦਫਾ ਹੋਇਆ ਰਹਿੰਦਾ, ਹੁਣ ਤੇ ਉਦਾਂ ਦਾ ਉਹ ਵੀ ਨਹੀਂ ਕਿਤੇ ਘਰੋਂ ਹਿਲਦਾ ਹੈਗਾ। ਕੀ ਕਰਾਂ ਮੈਂ? ਜਿਹਦੇ ਕਰਕੇ ਤੇ ਉਹਨੂੰ ਹੀ ਨਹੀਂ ਮੇਰੀ ਕਦਰ ਹੈਗੀ ਤੇ ਹੋਰ ਕਿਸੇ ਨੇ ਸਵਾਹ ਕਰਨੀ ਆ।
ਇਹਨੇ ਤੁਹਾਡੀ ਜਾਨ ਲੈਣੀ ਕਰਤੀ ਆ। ਆ ਨਵੇਂ ਡਰਾਮੇ ਸ਼ੁਰੂ ਕਰਤੇ ਭੱਜਣ ਦੇ ਹੈ। ਹੱਦ ਹੋਈ ਆ। ਉਹ ਜੇ ਮਾਂ ਪਿਓ ਆ, ਮੈਨੂੰ ਸਮਝ ਨਹੀਂ ਆਉਂਦੀ, ਜਿਹੜੀ ਧੀ ਤੁਹਾਡਾ ਰੋਲ ਕੇ ਚਲ ਗਈ ਆ ਸਾਰਾ ਕੁਝ, ਹੁਣ ਤੁਸੀਂ ਉਹਨੂੰ ਫੇਰ ਆਪਣੇ ਘਰ ਖੜਨਾ ਵਾ। ਪਤਾ ਨਹੀਂ ਕੀ ਕਰਦੇ ਆ ਲੋਕ, ਲੋਕਾਂ ਦੀ ਇੱਜ਼ਤ ਨਹੀਂ ਰਹਿ ਗਈ ਕੋਈ ਵੀ। ਮੈਨੂੰ ਤੇ ਇਹ ਨਹੀਂ ਸਮਝ ਆਉਂਦੀ, ਪਤਾ ਨਹੀਂ ਕੀ ਹਿਸਾਬ ਕਿਤਾਬ ਵਾ ਇਹ। ਇਹਦਾ ਤੇ ਇਰਾਦਾ ਵਾ ਇਹਨਾਂ ਨੂੰ ਰੋਲ ਕੇ ਜਾਵਾਂ, ਪਰ ਇਹਨੂੰ ਰੋਲਣ ਜੋਗੇ ਛੱਡੂਗੀ ਮੈਂ? ਇਹਨੂੰ ਤੇ ਮੇਰਾ ਜੀ ਤਾਂ ਅੰਦਰੇ ਮਾਰਦਾ ਫੜ ਕੇ ਇਹਨੂੰ ਮੈਂ। ਐਡੀ ਮੈਨੂੰ ਬੁਰੀ ਲੱਗਣ ਡਈ ਆ ਨਾ ਬੁਲਾ ਕੇ ਥਾਂ ਦੀ।
ਉਹ ਮੇਰੀ ਗੱਲ ਸੁਣ, ਕੀ ਬੁੜਬੁੜ ਕਰੀ ਜਾਂਦੀ ਆ?
ਬੁੜਬੁੜ ਕਾਹਦਾ ਕਰਨਾ ਵਾ? ਆ ਜਿਹੜੀ ਸਿਰ 'ਚ ਸਵਾਹ ਪਾਉਣ ਡਈ ਆ, ਉਹੀ ਰੋਣ ਡਈ ਆ ਆਪਣੀ ਕਿਸਮਤ ਨੂੰ।
ਉਹ ਦਫਾ ਕਰ, ਇੱਕੋ ਕੰਮ ਦੇ ਮਗਰ ਪਏ ਰਹਿੰਦੇ ਜੇ। ਰੋਟੀ ਲੱਥੀ ਹੋਈ? ਭੁ- ਭੁੱਖ ਲੱਗੀ ਆ।
ਕੋਈ ਨਹੀਂ, ਲਾ ਦਿੰਨੀ ਆ ਮੈਂ।
ਹੈਂ?
ਆਟਾ ਗੁੱਦਾ ਵਾ, ਸਬਜ਼ੀ ਬਣੀ ਆ।
ਮੇਰੀ ਗੱਲ ਸੁਣ, ਉਹੜੀ ਅੰਦਰ ਦਿੱਤੀ ਆ, ਉਹਨੂੰ ਤੁੱਕ ਪਾਣੀ ਪੁੱਛ ਲੈਣਾ ਸੀ।
ਤੁਹਾਨੂੰ ਬੜਾ ਦੁੱਖ ਲੱਗਦਾ ਉਹਦਾ ਹੈ।
ਮੇਰੀ ਗੱਲ ਸੁਣ, ਉਹਨੂੰ ਕੋ ਹੋ ਗਿਆ ਨਾ, ਤੈਨੂੰ ਮੈਂ ਅੱਗੇ ਦੱਸੀ ਗੱਲ ਆ ਵੀ ਬੜਾ ਦੂਰ ਚੱਲ ਜਾਣਾ ਇਹ ਕੰਮ।
ਮੇਰਾ ਤਾਂ ਉਹਦੇ ਸਿਰ 'ਚ ਸਵਾਹ ਪਾਉਣ ਨੂੰ ਜੀ ਨਹੀਂ ਕਹਿਣਾ, ਤੂੰ ਰੋਟੀ ਕਹਿਣ ਦੇ, ਰੋਟੀ ਦੇ ਉਹਨੂੰ।
ਸਵਾਦ ਆਪਣੇ ਮੁੰਡੇ ਦੇ ਸਿਰ ਤੇ ਪਾਉਣੀ ਚਾਹੀਦੀ ਜਿਹਨੇ ਏਡੀ ਵੱਡੀ ਕਰਤੂਤ ਕੀਤੀ ਆ।
ਚੱਲ ਜੇ ਕਰਤੂਤ ਉਹਨੇ ਕਰ ਹੀ ਦਿੱਤੀ ਆ ਤੇ ਉਹ ਕਿਹੜਾ ਕੱਲਾ ਭਜਾ ਫੜ ਕੇ ਭਜਾ ਲਿਆ ਏ? ਉਹਦੇ ਨਾਲ ਭੱਜੀ ਤੇ ਫੇਰ ਹੀ ਆ ਨਾ।
ਜੀ ਫੇਰ ਵੀ ਆ।
ਠੀਕ ਆ ਨਾ? ਉਦੋਂ ਉਹਦੇ ਨਾਲ ਤੁਰੀ ਫਿਰਦੀ ਸੀਗੀ ਤੇ ਹੁਣ ਇਹਨੂੰ ਮਾਂ ਪਿਓ ਦਾ ਹੇਠ ਚੜ ਗਿਆ ਵਾ। ਉਹੋ ਜਿਹੇ ਮਾਂ ਪਿਓ ਵਾ ਖੱਤੇ ਜਿਹੜੇ ਆਂਦੇ ਤੈਨੂੰ ਲੈ ਆਉਂਦੇ ਆ ਹੁਣ।
ਉਹ ਚੱਲ ਕੋਈ ਗੱਲ ਨੀ, ਉਹ ਕਿਹੜੇ ਘਰ ਆ ਗਏ ਲੈਣ ਹੈ?
ਜਿਹੜੇ ਫੋਨ ਤੱਕ ਕਰਨ ਡਏ ਪਏ, ਘਰ ਵੀ ਪਹੁੰਚ ਜਾਣਾ ਉਹਨਾਂ ਨੇ।
ਆ ਜਾਣ ਤੇ ਆ ਜਾਣ ਫਿਰ।
ਆ ਜਾਣ ਤੇ ਮੁੜ ਕੇ ਇਹ ਸੋਚ ਲਓ, ਉਹਨਾਂ ਪੁਲਿਸ ਤੱਕ ਜਾਣਾ, ਸਾਡੀ ਕੁੜੀ ਨਾ ਆਹ ਕੀਤਾ, ਸਾਡੀ ਕੁੜੀ ਨਾ ਆਹ ਕੀਤਾ। ਉਹ ਗੱਲ ਵਾ ਨਾ, ਆਪਣਾ ਢੱਕਣਾ ਨੀਗਾ ਆਪਣਾ ਆਪ, ਉਹਨਾਂ ਛਾਲ ਛਾਲ ਦੱਸਣਾ ਵਾ।
ਉਹ ਜਿਹੜੀ ਮੈਂ ਤੈਨੂੰ ਗੱਲ ਆਖਣ ਡਿਆ, ਉਹ ਕੰਮ ਕਰ, ਉਹਨਾਂ ਨਾ ਫੁਲਕਾ ਲਾ ਕੇ ਪਕਾ ਕੇ ਤੇ ਦੇ। ਮਰ ਗਈ ਤੇ ਤੈਨੂੰ ਪਤਾ ਹੀ ਆ ਫਿਰ ਮੁੜ ਕੇ ਵਕਤ ਪੈ ਜਾਣਾ ਉਸੇ ਵੇਲੇ।
ਫੁਲਕਾ ਲਾ ਕੇ ਦੇ।
ਉਹ ਤੇ ਭਾਵੇਂ ਨਾ ਕੋ ਕਾਰਵਾਈ ਕਰ, ਪਰ ਮੇਰੇ ਹਿਸਾਬ ਤੂੰ ਕਰਾ ਕੇ ਛੱਡਣੀ ਆ।
ਮੈਂ ਕਾਹਦੀ ਕਰਾ ਕੇ ਛੱਡਣੀ ਆ? ਮੈਨੂੰ ਤਾਂ ਤੇਰੀ ਰਾਤ ਰਾਤ ਨੀਂਦ ਨਹੀਂ ਆਉਂਦੀ, ਮੈਂ ਤਾਂ ਮਰਨ ਦੀ ਸੁਪਨੇ ਪਈ ਆ। ਤੁਹਾਨੂੰ ਕੀ ਪਤਾ ਮੇਰਾ ਕੀ ਹਾਲ ਵਾ? ਮੇਰੀ ਗੱਲ ਸੁਣੋ, ਤੁਸੀਂ ਕਹਿਣ ਦੇ ਨਾ ਰੋਟੀ ਲੈ ਕੇ ਜਾ ਉਹਦੇ ਵਾਸਤੇ। ਕੱਲ ਗਿਆ ਸੀ ਪਿੰਦਰ, ਚਾਹ ਲੈ ਕੇ ਗਿਆ ਸੀ, ਨਾਲੇ ਪਾਣੀ ਲੈ ਕੇ ਗਿਆ ਸੀ। ਆਕੜ ਕਰਦੀ ਸੀ ਗਾੜੀ ਮਹਾਰਾਣੀ ਹੈ, ਉਹ ਤੇ ਅੱਖਾਂ ਕੱਢ ਕੱਢ ਦੱਸਦੀ ਆ। ਤੇ ਜੇ ਮੇਰੇ ਗਾੜੀ ਆਕੜ ਕੀਤੀ ਨਾ ਤੇ ਮੈਂ ਫੜ ਕੇ ਵਲ ਦੇ ਦੇਣਾ ਜੁੰਡੇ ਨੂੰ।
ਉਹ ਮੇਰੀ ਗੱਲ ਸੁਣੋ, ਤੁਹਾਡੇ ਨਾ ਦੋਵਾਂ ਮਾਂ ਪੁੱਤਾਂ ਗੜੀ ਮੈਂ ਜੋੜਨ ਡਿਆ ਹੱਥ ਵੀ ਹੋਰ ਨਾ ਕੋਈ ਸਿਆਪਾ ਪਾ ਲਿਓ। ਝੋਨਾ ਆਉਣ ਲੱਗਾ ਮਹਾ ਮਹਾਰਾਜ ਦੀ ਕਿਰਪਾ ਨਾਲ ਛੇ ਮਹੀਨਿਆਂ ਬਾਅਦ। ਮੈਂ ਕਹਿੰਦਾ ਵੀ ਜਿਹੜੇ ਫਸਲ ਦੇ ਪੈਸੇ ਆ ਨਾ, ਪ੍ਰਮਾਤਮਾ ਚੰਗੇ ਥਾਂ ਲਾਏ, ਠੀਕ ਆ?
ਤੇ ਮੈਂ ਕਿਹੜੀ ਦੋਖਣ ਵਾਂ, ਮੈਂ ਕਿਹੜਾ ਨਹੀਂ ਚਾਹੁੰਦੀ। ਇਹ ਤਾਂ ਪੁਆੜਾ ਖਾਨਾ ਜਿੱਦਾਂ ਦੀ ਸਾਡੇ ਘਰ 'ਚ ਆ ਗਈ ਆ ਨਾ ਕਲੈਣੀ, ਸਾਡਾ ਘਰ ਦੇਣ ਉਧਰ ਥਾਂ ਹੀ ਗਿਆ ਵਾ, ਥਾਂ ਹੀ ਗਿਆ ਵਾ। ਕਿਤੇ ਕੋਈ ਕੰਮ ਚੰਗਾ ਹੋਇਆ ਵਾ ਅਜੇ ਤੱਕ? ਇਹ ਤੇ ਨਹਿਸ਼ ਵਾ ਕਿਸੇ ਥਾਂ ਦੀ।
ਇਹ ਹੁਣ ਉਹਦੇ ਹੋਣ ਲੱਗਿਆ, ਉਦੋਂ ਇਹ ਸਾਡੇ ਮੁੰਡੇ ਨੇ ਇਹਨਾਂ ਕੱਖ ਵੇਖਿਆ ਕਿੱਡਾ ਸੋਹਣਾ ਰਿਸ਼ਤਾ ਹੁੰਦਾ ਸੀ, ਅਮਰੀਕਾ ਦੇ ਕੁੜੀ ਰਹਿੰਦੀ ਸੀ।
ਸਾਰਾ ਬੇੜਾ ਗਰਕ ਤੇ ਉਹਦਾ।
ਹੈਂ
ਜੇ ਕਿਸਮਤ ਚੰਗੀ ਹੁੰਦੀ ਫੇਰ ਅਮਰੀਕਾ ਜਾਂਦਾ ਨਾ ਖੱਤਾ। ਹਾਂ, ਆ ਨਹੀਂ ਆਉਣਾ ਡੋਲਾ।
ਉਹ ਡੋਲਾ ਡੋਲਾ ਚੁੱਕ ਕੇ ਲੈ ਆਂਦਾ ਧਰਨਾ, ਸਾਰੀ ਜ਼ਿੰਦਗੀ ਜਾਨ ਦਾ ਸੰਸਾ ਬਣਿਆ ਰਹਿਣਾ, ਹੁਣ ਪਤਾ ਨੀ ਕੀ ਬਣਨਾ ਕੀ ਬਣਨਾ ਸਾਡੇ ਨਾਲ।
ਸਹੀ ਗੱਲ ਵਾ, ਅੰਤਰਾਂ ਨੂੰ ਤੇ ਜੀਣ ਨੂੰ ਜੀ ਨਹੀਂ ਕਰਦਾ, ਬਾਹਰ ਮੂੰਹ ਕੱਢਣ ਨੂੰ ਜੀ ਨਹੀਂ ਕਰਦਾ।
ਹੈਂ ਉਹ ਚੱਲ ਮੇਰੀ ਗੱਲ ਸੁਣ, ਉਹਨੂੰ ਨਾ ਦੋ ਫੁਲਕੇ ਲਾ ਕੇ ਤੇ ਮੱਥੇ ਮਾਰ ਕੇ ਆ ਉਹਦੇ ਵੀ, ਤੇ ਨਾਲੇ ਮੈਨੂੰ ਦੇ, ਭੁੱਖ ਲੱਗੀ ਆ।
ਚੱਲ ਕੋਈ ਨਹੀਂ, ਜੇ ਤੁਸੀਂ ਕਹਿੰਦੇ ਜੇ ਨਾ ਤੇ ਲਾ ਦਿੰਨੀ ਆ ਮੈਂ।
ਉਹ ਯਾਰ ਜਿਸ ਤਰ੍ਹਾਂ ਮਰਜ਼ੀ ਕਰ ਲਾ ਭਰਾ।
ਗੱਲ ਤੇ ਇਹਨਾਂ ਦੀ ਵੀ ਸੱਚੀ ਆ ਵੀ ਜਿੱਦਾਂ ਅੰਦਰ ਇਹਨੂੰ ਕੁਝ ਹੋ ਗਿਆ ਜਾਂ ਮਰ ਗਈ ਤੇ ਹੋਰ ਦੇਣੇ ਦੇ ਲੈਣੀਆਂ ਪੈ ਜਾਣੀਆਂ ਵਾ। ਕਰੀਏ ਤੇ ਕਰੀਏ ਕੀ? ਚੱਲ ਲੰਗਰ ਪਕਾ ਕੇ ਮਾਰਨੀ ਮੱਥੇ ਦੇ, ਤੇ ਜੇ ਗਾੜੀ ਕੋਈ ਨੀਕੀ ਕਰੂਗੀ ਨਾ ਤੇ ਫੇਰ ਇਹਨੂੰ ਮੈਂ ਮੱਤ ਦਊਂ ਚੱਜ ਨਾਲ। ਕੀ ਕਰਾਂ, ਮੈਂ ਤੇ ਫਾਹੇ ਲੱਗ ਗਈ ਆ। ਸੋਚਿਆ ਸੀਗਾ ਪੁੱਤ ਵਿਆਹੂੰਗੀ ਤੇ ਸੁੱਖ ਲਊਂਗੀ, ਸੁੱਖ ਕਿੱਥੋਂ ਲੈਣਾ ਵਾ? ਆ ਸਿਆਪਾ ਖਾਨਾ ਅੰਤਰਾ ਮੈਨੂੰ ਕਰਨਾ ਪੈਣ ਡਿਆ ਵਾ। ਹੁਣ ਕਰਾਂ ਤੇ ਕਰਾਂ ਕੀ? ਚੱਲ ਡੰਮਾ ਇਹਦਾ ਮੱਥਾ, ਬੈਠੀ ਅੰਦਰ ਰੋਂਦੀ ਆਪਣੇ ਜੰਮਣ ਵਾਲਿਆਂ ਨੂੰ। ਆ ਲੈ ਖਾ ਲਾ ਲੰਗਰ। ਨੀ ਇੱਧਰ ਆ, ਆ ਇੱਧਰ, ਇੱਥੇ ਬੈ, ਇੱਥੇ ਮਾਰ।
ਕੀ ਕਰਨ ਦੇ ਤੁਸੀਂ? ਮੈਨੂੰ ਜਾਣ ਕਿਉਂ ਨਹੀਂ ਦਿੰਦੇ ਵੇ?
ਤੈਨੂੰ ਤੇ ਮੈਂ ਦੱਸਣੀ ਆ ਨਾ, ਹੈਂ ਤੇਰੀ ਇੰਨੀ ਹਿੰਮਤ, ਭੱਜ ਕੇ ਵਿਖਾਲ। ਹੈਂ ਤੇਰਾ ਮੈਂ ਭਲਾ ਕਰਨਾ ਹੀ ਆ ਵੀ ਤੈਨੂੰ ਮੈਂ ਲੰਗਰ ਦੇ ਦਿੰਨੀ ਆ, ਮਰ ਜਾਏਂਗੀ ਅੰਦਰ ਤੇ ਤੂੰ ਉੱਤੋਂ ਮੇਰੇ ਤੋਂ ਲੱਗੀ ਹੈਵੀ ਹੁਣ।
ਮਰਨ ਦੇਣਾ ਇਹਨਾਂ ਸਗੋਂ ਮੈਨੂੰ। ਕਾਹਦੇ ਲਈ ਮੇਰੀ ਇੰਨੀ ਫਿਕਰ ਕਰਨ ਦੇ ਹੋ?
ਮਰਨ ਦੇਣਾ ਤੈਨੂੰ
ਮੈਂ ਤੁਹਾਡੀ ਕੁਝ ਲੱਗਦੀ ਨਹੀਂ ਆ।
ਫਿਕਰ ਵਾ ਤਾਂ ਹੀ ਤੇ ਤੇਰੇ ਲਈ ਲੰਗਰ ਲੈ ਕੇ ਆਈ ਆ। ਹੈਂ ਪਰ ਤੈਨੂੰ ਨੀ ਨਾ ਕੋਈ ਸੋਝੀ ਹੈਗੀ। ਤੇਰਾ ਤੇ ਇਰਾਦਾ ਵਾ ਅੱਜ ਇੱਥੇ ਤੇ ਕੱਲ ਉੱਥੇ, ਕੱਲ ਉੱਥੇ ਤੇ ਅੱਜ ਇੱਥੇ। ਤੂੰ ਤਾਂ ਪਾਇਆ ਗੰਦ, ਤੇਰੇ ਵੱਸ ਦੀ ਗੱਲ ਨੀ ਗੀ, ਠੀਕ ਵਾ ਨਾ? ਤੇਰੇ ਦਿਮਾਗ 'ਚ ਨੁਕਸ ਪੈ ਗਿਆ ਵਾ। ਆ ਡੱਫ ਲੰਗਰ
ਤੁਹਾਡੇ ਮੁੰਡੇ ਨੇ ਨਹੀਂ ਪਾਇਆ ਗੰਦ, ਮੈਨੂੰ ਜੋ ਕਹਿੰਦੇ ਹੋ।
ਰਲ ਕੇ ਪਾਇਆ ਤੁਸੀਂ ਦੋਵਾਂ ਨੇ ਤੇ ਫਸ ਗਏ ਵਿੱਚ ਆਪਾਂ। ਹੈਂ ਸਾਡਾ ਤੇ ਜਲੂਸ ਕਰਤਾ ਸਾਰੇ ਪਿੰਡ ਦੇ ਵਿੱਚ, ਨਾ ਹੀ ਜੀਣ ਜੋਗੇ ਤੇ ਨਾ ਹੀ ਮਰਨ ਜੋਗੇ। ਹੋਣੀ ਆ ਤਰਸ ਖਾ ਸਾਡੇ ਤੇ, ਆਪਾਂ ਕੀ ਪਾਪ ਕੀਤੇ ਆ?
ਤੁਸੀਂ ਮੇਰੇ ਤੇ ਤਰਸ ਖਾਂਦੇ ਹੋ, ਮੈਨੂੰ ਕਹਿੰਦੇ ਤਰਸ ਖਾ।
ਅੱਛਾ ਆ ਆਕੜ ਵਾ ਨਾ ਤੇਰੀ, ਰੋਟੀ ਨੂੰ ਲੱਤਾਂ ਮਾਰਨ ਡਈ ਆ ਤੂੰ। ਰੋਟੀ ਤੇ ਲੋਕੀ ਮੱਥਾ ਟੇਕ ਕੇ ਖਾਂਦੇ ਆ, ਇਹਦੇ ਵਾਸਤੇ ਲੋਕੀ ਭੱਜੇ ਫਿਰਦੇ ਆ। ਚੁੱਪ ਕਰਕੇ ਤਾਂ ਹੋ ਕੇ ਤੇ ਲੰਗਰ ਖਾ ਲਾ। ਸੁਣਿਆ ਤੈਨੂੰ ਕਿ ਨਹੀਂ? ਹਾਏ ਨੀ ਮੈਂ ਮਰ ਜਾ, ਨੀ ਆ ਸਗਨਾਂ ਦਾ ਚੂੜਾ ਹੈ ਹੋਣੀਏ ਇਹ ਕੋ ਲਾਇਆ ਈ ਓ।
ਮੈਂ ਕਦੇ ਲਈ ਪਾਵਾਂ? ਉਹ ਮੇਰਾ ਕੀ ਲੱਗਦਾ ਵਾ? ਸਗਨਾਂ ਦਾ ਚੂੜਾ ਵਾ ਇਹ।
ਅੱਛਾ ਬੜੀ ਸਿਆਣੀ ਆ ਤੂੰ, ਉਦੋਂ ਤੇ ਬੜਾ ਪਾ ਕੇ ਆਈ ਟੌਰ ਦੇ ਨਾਲ ਚੂੜਾ ਹੈ। ਐਡੀ ਛੇਤੀ ਅੱਕ ਗਈ ਆ, ਐਡੀ ਛੇਤੀ ਮਨ ਭਰ ਗਿਆ ਚੂੜੇ ਤੋਂ।
ਉਹ ਤੇ ਗਲਤੀ ਹੋ ਗਈ ਮੇਰੇ ਤੋਂ।
ਉਹ ਗਲਤੀ ਤੇ ਤਾਂ ਮੈਂ ਪਛਤਾਵਾ ਦਈ ਆ ਕਰਨ। ਬੜੀ ਵੱਡੀ ਗਲਤੀ ਕੀਤੀ ਮੈਂ ਤੁਹਾਡੇ ਪੁੱਤ ਦੇ ਮਗਰ ਲੱਗ ਕੇ।
ਨਹੀਂ ਗਲਤੀ ਤੇਰੇ ਕੋ ਨਹੀਂ ਹੋਈ, ਗਲਤੀ ਮੇਰੇ ਕੋ ਹੋ ਗਈ ਆ। ਜਿੱਦਣ ਤੂੰ ਆ ਗਈ ਸੀ ਨਾ ਬੂਹੇ ਦੇ ਗਾੜੀ, ਧੱਕੇ ਮਾਰ ਕੇ ਕੱਢ ਦਿੰਦੀ ਤੈਨੂੰ ਉਸੇ ਟਾਈਮ ਤੇ ਅਸੀਂ ਵੀ ਬਚੇ ਰਹਿਣਾ ਸੀਗਾ। ਸਾਡੀ ਵੀ ਚਾਰ ਸਾਲ ਉਮਰ ਵੱਧ ਜਾਣੀ ਸੀ।
ਸਗੋਂ ਕਰ ਦਿੰਦੇ ਚੰਗੇ ਰਹਿਣਾ ਸੀ, ਮੈਂ ਵੀ ਬਚ ਜਾਣਾ ਸੀ, ਮੈਨੂੰ ਵੀ ਆਹ ਕੁਝ ਨਹੀਂ ਸੀ ਵੇਖਣਾ ਪੈਣਾ।
ਅੱਛਾ, ਉਦੋਂ ਤੇਰੇ ਸਿਰ ਤੇ ਇਸ਼ਕ ਦਾ ਭੂਤ ਸਵਾਰ ਹੋਇਆ ਸੀਗਾ, ਉਦੋਂ ਤੈਨੂੰ ਪਿੰਦਰ ਦਿਖਦਾ ਸੀ, ਹੋਰ ਤਾਂ ਕੋਈ ਦਿਖਦਾ ਹੀ ਨਹੀਂ।
ਉਹ ਵੇਲੇ ਨੂੰ ਤੇ ਮੈਂ ਪਛਤਾਉਂਦੀ ਆ ਕਿ ਜਿਹੜੇ ਵੇਲੇ ਮੈਂ ਇੱਥੇ ਆ ਗਈ ਆ।
ਪਛਤਾਉਣ ਡਈ ਆ ਤੂੰ। ਪੁਆੜੇ ਪਾਉਣੀ ਨਾ ਹੋਵੇ ਤੇ ਕਿਸੇ ਥਾਂ ਦੀ। ਪਹਿਲਾਂ ਮੁੰਡੇ ਨੂੰ ਆਪਣੇ ਜਾਲ 'ਚ ਫਸਾ ਲਿਆ, ਮੁੜ ਕੇ ਉਹਦੇ ਨਾਲ ਨਿਕਲ ਕੇ ਆ ਗਈ, ਤੇ ਹੁਣ ਤੂੰ ਫੇਰ ਚੰਗੀ ਦੀ ਚੰਗੀ, ਅਸੀਂ ਫੇਰ ਮਾੜੇ ਦੇ ਮਾੜੇ। ਹੈ ਸਿਆਪੇ ਪਾਉਣੀਆਂ ਜੀ ਲੈਣ ਦੇ ਚਾਰ ਦਿਨ ਸਾਨੂੰ।
ਤੇ ਤੁਸੀਂ ਮੈਨੂੰ ਜਾਣ ਦੋ, ਤੁਸੀਂ ਮੈਨੂੰ ਰੱਖ ਕੇ ਕੀ ਕਰਨਾ ਵਾ?
ਨਾ ਕਿੱਦਾਂ ਜਾਣਦੀ ਏ? ਹੈ ਆ ਗਈ ਤਾਂ ਆਪਣੀ ਮਰਜ਼ੀ ਨਾਲ ਤੇ ਜਾਵੇਂਗੀ ਹੁਣ ਸਾਡੀ ਮਰਜ਼ੀ ਦੇ ਨਾਲ, ਠੀਕ ਵਾ ਨਾ? ਆ ਲੰਗਰ ਤਾਂ ਤੈਨੂੰ ਖਾਣਾ ਪੈਣਾ ਵਾ, ਤੇ ਖਾ ਨੀ ਖਾ ਰੋਟੀ, ਇਹ ਤਾਂ ਤੈਨੂੰ ਖਾਣੀ ਪੈਣੀ ਆ, ਠੀਕ ਵਾ ਨਾ?
ਮੈਂ ਨਹੀਂ ਖਾਣੀ,
ਖਾਣੀ ਆ ਭਲਾ ਤੂੰ? ਅੱਡ ਮੂੰਹ ਅੱਡ ਅੱਡ ਮੂੰਹ।
ਮੈਂ ਨਹੀਂ ਜੇ ਖਾਣੀ। ਮੈਂ ਇਹ ਨਾ ਹੋਏ ਤੁਸੀਂ ਮੇਰੇ ਤੋਂ ਕੁਝ ਕਰਵਾ ਲਓ, ਮੈਂ ਤੁਹਾਨੂੰ ਮਾਰ ਦੇਣਾ ਜੇ ਅੰਦਰ ਤੁਸੀਂ ਇਕੱਲੇ ਹੋ।
ਹੱਦ ਹੋ ਗਈ ਤੇਰੇ ਵਾਲੀ।
ਹੁਣ ਭੱਜਣ ਕਿੱਥੇ ਲੱਗੀ, ਰੋਕ ਤੇ ਸਹੀ ਤੈਨੂੰ ਤੇ ਮੈਂ ਦੱਸਦੀ ਮੇਰਾ।
ਨੀ ਛੱਡ ਮੈਨੂੰ, ਮੈਂਟਲ ਹੋ ਗਈ ਐ ਸ਼ਦੈਣ ਕੇ ਥਾਂ ਦੀ।
ਆਹੋ ਮੇਰਾ ਦਿਮਾਗ ਖਰਾਬ ਹੋ ਗਿਆ ਜੇ, ਮੇਰੇ ਲਾਗੇ ਨਾ ਆਇਆ ਕਰੋ।
ਤੇਰਾ ਦਿਮਾਗ ਖਰਾਬ ਹੋ ਗਿਆ ਤੇਰਾ।
ਮੈਂ ਮੈਨੂੰ ਅੱਗੇ ਬੜਾ ਗੁੱਸਾ ਜੇ। ਹੁਣ ਵੀ ਕਿੱਡੀ ਛੇਤੀ ਨਿਕਲੀ ਇੱਥੋਂ। ਮੈਂ ਪਾਣੀ ਤੇ ਪੀਵਾਂ, ਕਿੰਨੇ ਦੇਰ ਹੁਣ ਹੋ ਗਏ ਕਿ ਤੇ ਪਾਣੀ ਵੀ ਨਹੀਂ ਦਿੱਤਾ ਘੁੱਟ ਇਹਨਾਂ ਨੇ।
ਸ਼ੁਕਰ ਆ ਮਾਲਕਾ ਤੇਰਾ, ਜਾਨ ਬਚ ਗਈ ਜੀਵਨ ਤੇਰੀ। ਆ ਮੇਰੀ ਗੱਲ ਸੁਣਿਓ।
ਉਹ ਕੀ ਹੋ ਗਿਆ? ਡਿੱਗ ਪਈ ਤੂੰ?
ਹਾਏ ਆ ਨਹੁੰ ਤੁਹਾਡੀ ਪਾਗਲ ਹੋ ਗਈ ਜੇ ਪਾਗਲ, ਮੈਨੂੰ ਫੜ ਲਿਆ ਉਹਨੇ, ਮੈਨੂੰ ਤਾਂ ਮਾਰ ਹੀ ਦੇਣ ਲੱਗੀ ਸੀ। ਤੇ
ਤੇਰਾ ਭਲਾ ਹੋ ਜੇ ਕਿਤੇ, ਤੂੰ ਤਾਂ ਰੋਟੀ ਬਣਾਉਣ ਗਈ ਸੀ।
ਤੁਹਾਡਾ ਪੁਆੜਾ ਹੋਇਆ ਸਾਰਾ, ਤੁਸੀਂ ਮੈਨੂੰ ਕਹਿੰਦੇ ਹੋ ਰੋਟੀ ਦੇ ਕੇ ਆ, ਤੁਹਾਡੇ ਆਖੇ ਲੱਗ ਕੇ ਚਲ ਗਈ।
ਉਹ ਮੈਨੂੰ ਕੀ ਪਤਾ ਬਲਾ ਬਣ ਗਈ ਅੰਦਰ।
ਹਾਏ ਉਹਨੇ ਮੈਨੂੰ ਫੜ ਲਿਆ ਸੀਗਾ, ਮੈਨੂੰ ਆਂਦੀ ਮਾਈਏ ਤੈਨੂੰ ਮੈਂ ਮਾਰ ਦੇਣਾ ਵਾ। ਮੈਂ ਤੇ ਮੈਂ ਤੇ ਮਸਾਂ ਹੀ ਬਚ ਕੇ ਆਈ ਆ।
ਤੇਰਾ ਭਲਾ ਹੋ ਜੇ ਕਿਤੇ।
ਉਹਦਾ ਤੇ ਪਾਗਲਾਂ ਵਾਲਾ ਹਾਲ ਹੋ ਗਿਆ ਵਾ, ਉਹ ਨਵ ਨਹੀਂ ਰਹਿ ਗਈ ਹੁਣ।
ਅਹ ਹੂੰ
ਹੈ ਉਹ ਕੁਛ ਵੀ ਕਰ ਸਕਦੀ ਜੇ, ਹੁਣ ਬਾਝੋਂ ਬਚਿਆ ਜਾਂਦਾ ਤੇ।
ਮੈਨੂੰ ਇਹ ਆ ਵੀ ਹੁਣ ਕਿਹੜੇ ਖੂਹ 'ਚ ਪੈਣਾ ਹੀ ਹੈ।
ਖੂਹ ਚ ਕਿਹੜੇ ਚ ਪੈਣਾ ਵਾ? ਅਬਲ ਤੇ ਇਹਦੇ ਮਾਂ ਪਿਓ ਨੇ ਵੀ ਸਾਨੂੰ ਮਾਰ ਛੱਡਣਾ ਵਾ। ਵੇਖਿਓ ਸਹੀ ਕੀ ਬਣਦਾ ਵਾ। ਇਹ ਸਿਆਪਾ ਮੁੰਡੇ ਸਾਡੇ ਨੇ ਪਾਤ ਲਿਆ ਨਾ, ਹੁਣ ਭੁਗਤਣਾ ਪੈਣਾ ਸਾਨੂੰ ਦੋਵਾਂ ਜੀਆਂ ਨੂੰ।
ਸਾਡੀ ਕਿਸਮਤ ਹੀ ਮਾੜੀ ਜਾਂਦੀ ਹੈ। ਵੇਲਾ ਕੀ ਕੀ ਬਣ ਡਿਆ ਸਾਡੇ ਨਾਲ ਹੈ।
ਕਿਸਮਤ ਥੋੜੀ ਮਾੜੀ ਨਹੀਂ, ਕਿਸਮਤ ਬੜੀ ਮਾੜੀ ਆ। ਹਾਏ ਹਾਏ ਕੀ ਕਰੀਏ ਹੁਣ?
ਕਿੱਡੇ ਚਾਵਾਂ ਨਾਲ ਵੱਡਾ ਪੁੱਤ ਕੀਤਾ ਤੇ ਆਹ ਮੈਂਟਲ ਪਾਰਟੀ ਲੈਣ ਦੀ ਇਕੱਠੀ ਕਰਕੇ ਕਿਤੇ।
ਆ ਦਿਨ ਕਦੇ ਸੋਚਿਆ ਵੀ ਆ ਵੀ ਦਿਨ ਸਾਡੇ ਤੇ ਆਉਣੇ ਆ। ਹੁਣ ਮੁੰਡਾ ਕਿਹੜੇ ਖੂਹ ਚ ਪਿਆ ਵਾ?
ਮੈਨੂੰ ਕੀ ਪਤਾ ਕਿੱਥੇ ਆ।
ਹਾਏ ਰੱਬਾ, ਮੈਂ ਤਾਂ ਮਸਾਂ ਭੱਜ ਕੇ ਜਾਨ ਬਚਾਈ ਆ। ਉੱਥੇ ਉਹ ਪਾਣੀ ਘੁੱਟ ਦੋ ਮੈਨੂੰ।
ਹਾਏ ਭੁੱਖ ਤੇ ਬੜੀ ਲੱਗੀ ਹੈ, ਸ਼ੁਕਰ ਹੈ ਕਿ ਇਹਨਾਂ ਨੂੰ ਵੀ ਮੇਰੀ ਮਾਸਾ ਹੈਗੀ ਫਿਕਰ ਵੀ ਅੰਦਰ ਭੁੱਖੀ ਭਾਣੀ ਬੈਠੀ ਆ, ਖਾ ਹੀ ਲੈਨੀ ਆ। ਇਹਨਾਂ ਨੂੰ ਦੇਖ ਕੇ ਸ਼ਾਇਦ ਮਾੜਾ ਮੋਟਾ ਹੋਏਗਾ ਵੀ ਇਹਨੂੰ ਬੜਾ ਜ਼ਿਆਦਾ ਵਾ, ਪਰ ਉਹਨਾਂ ਦੇ ਸਿਹਤ ਤੇ ਤਾਂ ਕੋਈ ਅਸਰ ਹੈ ਹੀ ਨਹੀਂ ਆ।
ਤੇਰੀ ਮਰਜ਼ੀ, ਤੂੰ ਬਹਿ, ਮੈਂ ਪਾਣੀ ਲਿਆਵਾਂ ਤੇਰੇ ਵਾਸਤੇ, ਬਹਿ ਜਾ।
ਹਾਏ ਹਾਏ ਹਾਏ, ਮੇਰੇ ਤਾਂ ਜਾਨ ਮੱਚ ਗਈ। ਹਾਏ, ਮੇਰਾ ਤਾਂ ਸਾਹ ਹੀ ਸੁੱਕ ਗਿਆ ਵਾ। ਹੁਣ ਮੈਂ ਕਰਾਂ ਤੇ ਕਰਾਂ ਕੀ? ਅੰਤਰੀ ਪਾਗਲ, ਇਹਨੂੰ ਪਾਣੀ ਦਾ ਘੁੱਟ ਵੀ ਨਹੀਂ ਦੇਣਾ। ਇੱਥੇ ਹੀ ਮਰੇਂਗੀ ਅੰਦਰੇ ਹੀ, ਵੇਖੀ ਸਹੀ ਤੂੰ, ਤੈਨੂੰ ਮਰੀ ਨੂੰ ਕੱਢ ਲੂੰ ਅੰਦਰੋਂ, ਪਰ ਤੈਨੂੰ ਪਾਣੀ ਦਾ ਘੁੱਟ ਨਹੀਂ ਦਿੰਦੀ ਹੋਣੀ ਏ। ਭਲਾ ਕਰਨ ਦਾ ਸਮਾਂ ਹੀ ਕੋਈ ਨਹੀਂਗਾ।
ਆ ਲੈ ਲੈ ਪੁੱਤਾ, ਕਲਬ ਦਾ ਪਾਣੀ ਪੀ ਪਹਿਲੋਂ, ਜਾਂ ਤਾਂ ਤੂੰ ਟੈਕ ਕਰਾ ਲੈਣਾ ਮੇਰੇ ਹਿਸਾਬ ਨਾਲ।
ਹਾਏ
ਪੀ ਪੀਗਾ।
ਹਾਏ, ਸ਼ੁਕਰ ਸ਼ੁਕਰ ਆ ਪਾਣੀ ਦਿੱਤਾ ਤੁਸੀਂ ਮੈਨੂੰ।
ਮੇਰੀ ਗੱਲ ਸੁਣ, ਹੁਣ ਕੀ ਕਰੀਏ? ਇਹਦੇ ਮਾਂ ਪਿਓ ਨੂੰ ਸੱਦੀਏ? ਹੁਣ ਕੀ ਕਰਨਾ?
ਹਾਏ, ਮਾਂ ਪਿਓ ਨੂੰ ਸੱਦ ਕੇ ਪਵਾੜਾ ਪਾਉਣਾ, ਉਸੇ ਕਰਕੇ ਤਾਂ ਅੰਦਰ ਡੱਕੀ ਆ ਬਲਾ।
ਤੇ
ਜੇ ਕਿਤੇ ਉਹ ਲੈ ਗਏ ਨਾ, ਇਹਨਾਂ ਥਾਣੇ ਚਲ ਜਾਣਾ ਵਾ ਤੇ ਸਾਡੇ ਪੁੱਤ ਨੂੰ ਕੁੱਟ-ਕੁੱਟ ਮਾਰ ਛੱਡਣਾ ਜੇ ਉਹਨਾਂ ਨੇ। ਹਾਏ, ਪਤਾ ਨਹੀਂ ਜੇ ਕੀ ਬਣਨਾ ਜੇ ਹੁਣ, ਮੈਨੂੰ ਤੇ ਇਹ ਨਹੀਂ ਸਮਝ ਆਉਂਦੀ।
ਬੜੀ ਜਾਨ ਤੰਗ ਹੋ ਗਈ ਹੈ।
ਇਹ ਵੀ ਅੰਦਰ ਬਲਾ ਬਣ ਗਈ ਆ, ਪਾਗਲ ਹੋ ਗਈ, ਮਾਰਨ ਪੈਣ ਡਈ ਆ।
ਹੁਣ ਕੋਹ ਨਾ ਕੋਹ ਤੇ ਕਰਨਾ ਪੈਣਾ ਵਾ। ਕਿੰਨੇ ਕੁ ਦਿਨ ਅੰਦਰ ਦੇ ਛੱਡਣੀ ਆ?
ਸੋਚੋ ਕੋ
ਕੋਈ ਵਾਧਾ ਘਾਟਾ ਹੋ ਗਿਆ ਤੇ ਕੰਮ ਤੇ ਫੇਰ ਉੱਥੇ ਹੀ ਆ ਜਾਣਾ ਵਾ।
ਸੋਚੋ, ਆ ਫੜੋ, ਮੈਂ ਲੰਮੇ ਪਵਾਂ ਅੰਦਰ ਜਾ ਕੇ।
ਚੱਲ ਮੈਂ ਪਾਣੀ ਰੱਖ ਕੇ ਆਇਆ ਈ।
ਹਾਏ ਹਾਏ, ਚੈਨ ਨਹੀਂ ਆਉਣ ਡਿਆ ਔਂਤਰਾ, ਮੈਨੂੰ ਤਾਂ ਸੀਨ ਨਹੀਂ ਭੁੱਲਣ ਡਿਆ ਜਦੋਂ ਮੇਰੇ ਹੱਥੀਂ ਪੈ ਗਈ ਸੀਗੀ। ਭਾਵੇਂ ਜੇ ਮੈਨੂੰ ਫੜ ਲੈਂਦੀ ਤੇ ਬੰਦੇ 'ਚ ਹੁੰਦਾ ਕੀ ਆ, ਇਹਨੇ ਤੇ ਮੈਨੂੰ ਮਾਰ ਹੀ ਛੱਡਣਾ ਹੈ ਅੱਜ ਬੜਾ ਔਂਤਰੀ ਨੇ। ਏਦਾਂ ਕਰਦੀ ਆ, ਭੈਣ ਨੂੰ ਫੋਨ ਕਰਨੀ ਆ, ਉਹਦਾ ਨਨਾਣਵਈਆ ਵਕੀਲ ਵਾ, ਕੋਈ ਸਲਾਹ ਦਊਗੀ ਨਾ ਮੈਨੂੰ ਆਪੇ। ਹੈਲੋ, ਸਤਿ ਸ਼੍ਰੀ ਅਕਾਲ ਭੈਣ, ਹੋਰ ਸੁਣਾ, ਠੀਕ ਠਾਕ ਵਾ? ਹਾਏ ਨੀ, ਮੈਂ ਕਾਹਦੀ ਠੀਕ ਵਾਂ, ਮੈਂ ਨਾ ਜੀਂਦਿਆਂ ਚ ਨਾ ਮਰਿਆਂ ਚ, ਮੇਰੀ ਤੇ ਉਹ ਹਾਲਤ ਹੋ ਗਈ ਆ। ਹੋਰ ਕੀ ਆ? ਆਹੋ ਨੀ, ਨੌ ਨੇ ਨੌ ਨੇ ਤੇ ਮੈਨੂੰ ਪੰਬੜੇ ਪੜਾਤੇ ਆ। ਆਹੋ, ਹੰਤਰੀ ਪਹਿਲਾਂ ਨਿਕਲ ਕੇ ਆ ਗਈ ਤੇ ਹੁਣ ਲਿਲ ਚੁੱਕ ਲਈ ਆ ਵੀ ਮੈਂ ਆਪਣੇ ਮਾਂ ਪਿਓ ਕੋਲ ਜਾਣਾ ਵਾ, ਅਸੀਂ ਨਾ ਜੀਂਦੇ ਤੇ ਨਾ ਮਰੇ। ਹਾਂ, ਤੇ ਹੁਣ ਆਹ ਕੰਮ ਹੀ ਉਹ ਤੇ ਹੁਣ ਮਾਂ ਵੀ ਡਹਿ ਪਈ ਆ ਫੋਨ ਕਰਦੇ ਤੇ ਪਿਓ ਵੀ ਕਰਨ ਡਿਆ ਪਿਆ ਵਾ। ਪਹਿਲਾਂ ਨਖੱਤਿਆਂ ਨੇ ਕਹਿੰਦੇ ਸੀ ਇਹਨੂੰ ਬੇਦਖਲ ਕਰਤਾ ਵਾ, ਪਹਿਲਾਂ ਔਂਤਰਾ ਕਢਾਤਾ ਜਿਹੜਾ ਅਖਬਾਰ 'ਚ ਕਢਾਉਂਦੇ ਆ, ਤੇ ਹੁਣ ਇਹਨੂੰ ਲੈਣ ਤੁਰ ਪਏ ਆ। ਹੱਦ ਹੋ ਗਈ, ਮੈਂ ਕਹਿੰਦੀ ਇਹੋ ਜਿਹੇ ਮਾਂ ਪਿਓ ਵਾਲੀ ਵੀ। ਆਹੋ, ਅਸੀਂ ਤੇ ਫਾਹ ਨੂੰ ਫੜੇ ਹੀ ਉਹ, ਅਸੀਂ ਤੇ ਸੱਚੀ ਗੱਲ ਤੈਨੂੰ ਦੱਸਾਂ ਵੀ ਨਾ ਰਾਤ ਨੀਂਦ ਨਹੀਂ ਆਉਂਦੀ, ਸਾਰੀ ਸਾਰੀ ਰਾਤ ਅੱਖਾਂ 'ਚ ਲੰਘ ਜਾਂਦੀ ਆ। ਹੁਣ ਨਾ ਏਦਾਂ ਕਰ ਮੇਰੀ ਭੈਣ, ਤੈਨੂੰ ਫੋਨ ਮੈਂ ਤਾਂ ਹੀ ਕੀਤਾ ਵਾ, ਤੇਰਾ ਨਨਾਣਵਈਆ ਹੈਗਾ ਨਾ ਵਕੀਲ, ਉਹਨੂੰ ਫੋਨ ਕਰ ਤੇ ਉਹਦੇ ਕੋਲ ਸਲਾਹ ਲੈ ਮੇਰੀ ਭੈਣ, ਆਹ ਵੀ ਆਹ ਕੇਸ ਵਾ ਤੇ ਜੇ ਕੋਈ ਹੱਲ ਹੋ ਸਕਦਾ ਦੱਸ ਸਾਨੂੰ, ਨਿਕਲੀਏ ਆਪਾਂ ਇਹਦੇ ਵਿੱਚੋਂ। ਹਾਂ, ਨਹੀਂ ਤੇਰਾ ਭਲਾ ਹੀ ਹੋਊਗਾ, ਕਿਤੇ ਪੁੱਛ ਕੇ ਦੱਸ। ਆਹੋ, ਮੇਰੀ ਗੱਲ ਸੁਣ। ਆਹੋ, ਉਹ ਤੇ ਅੰਦਰ ਦਿੱਤੀ ਬੁਲਾ। ਨੀ ਕੀ ਦੱਸਾਂ ਤੈਨੂੰ ਮੈਂ, ਰੋਟੀ ਦੇਣ ਗਈ ਸੀ ਅੰਦਰ ਹੈਂ ਤੇ ਮੈਨੂੰ ਫੜਨ ਪੈ ਗਈ। ਉਹ ਤੇ ਐਉਂ ਜਿੱਦਾਂ ਕਿਤੇ ਦਿਮਾਗ ਖਰਾਬ ਹੋ ਗਿਆ ਉਹਦਾ, ਪਾਗਲ ਹੋ ਗਈ ਆ। ਆਹੋ, ਉਹ ਤੇ ਮਰਨ ਮਰਾਉਣ ਤੱਕ ਆ ਗਈ ਆ ਹੁਣ ਤੇ।
ਕੁਛ ਨਾ ਪੁੱਛ, ਬਹੁਤੇ ਹੀ ਮਾੜੇ ਹਾਲਾਤ ਹੋ ਗਏ ਆ। ਸਾਡੇ ਮੁੰਡੇ ਨੇ ਸਾਨੂੰ ਤੇ ਨਾ ਆਹ ਦਿਨ ਵਿਖਾਲਤੇ ਹੀ ਉਹ ਜਿਹੜੇ ਕਦੇ ਸੋਚੇ ਵੀ ਨਹੀਂ ਆਪਾਂ। ਹਾਂ, ਚੱਲ ਠੀਕ ਆ, ਛੇਤੀ ਦੱਸੀ ਮੇਰੀ ਭੈਣ, ਅੰਦਰ ਜਾ ਕੇ ਵੇਖਾਂ ਹੋਰ ਨਾ ਕੋਈ ਚੰਨ ਚੜਦੀ ਹੋਵੇ। ਚੰਗਾ, ਰੱਖਦੀ ਆ ਫੋਨ। ਚੱਲ ਮਨਾ, ਵੇਖਾਂ ਜਾ ਕੇ ਬਲਾ ਨੂੰ।
ਸਰਨ, ਤੈਨੂੰ ਪਤਾ ਆਪਾਂ ਹੁਣ ਨਵ ਨੂੰ ਲੈ ਆਉਣਾ ਵਾ।
ਹਾਂਜੀ। ਆਹੋ।
ਤੇ ਮੈਂ ਤੈਨੂੰ ਸਮਝਾਉਣਾ ਇਹੀ ਹੈਗਾ ਵੀ ਜੇ ਨਵ ਆਊਗੀ ਨਾ ਤੇ ਤੂੰ ਲੜਾਈ ਲੜੂਈ ਨਾ ਕਰੀ ਉਹਦੇ ਨਾਲ,
ਦੱਸ ਮੈਂ ਉਹਨਾਂ ਕਿਉਂ ਲੜਨਾ ਵਾ?
ਕਿਉਂਕਿ ਤੂੰ ਡਹਿ ਪੈਂਦੀ ਹੁੰਦੀ ਆ ਨਾ, ਤੈਨੂੰ ਪਤਾ ਪਹਿਲੇ ਤੁਸੀਂ ਕਿੰਨਾ ਲੜਦੇ ਰਹੇ ਹੋ।
ਚੱਲ ਪਹਿਲਾਂ ਦੀ ਗੱਲ ਹੋਰ ਸੀਗੀ, ਹੁਣ ਚੱਲ ਅੱਗੋਂ ਉਹਨੇ ਵੀ ਸਤੀ ਆਉਣਾ ਵਾ, ਮੈਂ ਦੱਸ ਕਾਹਤੋਂ ਲੜੂੰਗੀ ਉਹਨਾਂ?
ਕੋਈ ਗਲਤੀ ਤੇ ਚੱਲ ਉਹਦੇ ਕੋਲ ਹੋ ਗਈ ਆ, ਤੇ ਹੁਣ ਤੈਨੂੰ ਪਤਾ ਸਾਰਿਆਂ ਦੀ ਸਲਾਹ ਦੇ ਨਾਲ ਹੀ ਆ। ਹੁਣ ਕਿੰਨੀ ਔਖੀ ਆ ਉੱਥੇ, ਦੱਸਿਆ ਹੀ ਅਮਨ ਨੇ ਤੈਨੂੰ।
ਆਹੋ ਚੱਲ ਉਹ ਤੇ ਮੈਂ ਵੀ ਕਹਿੰਦੀ ਆ ਵੀ ਚੱਲ ਆ ਜੇ ਹੁਣ, ਲੈ ਆਓ ਉਹਨੂੰ।
ਆਹੋ।
ਚੱਲ ਉੱਥੇ ਵੀ ਹਨਾ ਉਹਨੂੰ ਮਾਰਦੇ ਕੁੱਟਦੇ ਆ ਖਰੇ।
ਆਹੋ, ਤਾਂ ਹੀ ਹੁਣ ਲਿਆਉਣਾ ਉਹਨੂੰ, ਕੀ ਕਰੀਏ ਹੁਣ, ਗਲਤੀ ਤਾਂ ਉਹਨੇ ਕਰ ਲਈ ਜਿਹੜੀ ਕਰਨੀ ਸੀ। ਤੇ ਮੈਂ ਤੈਨੂੰ ਬਸ ਇਹੀ ਕਹਿਣਾ ਵੀ ਆਊਗੀ ਤੇ ਲੜਿਓ ਨਾ, ਪਿਆਰ ਨਾਲ ਰਹਿਓ, ਠੀਕ ਆ? ਉਹਨੂੰ ਕੋਈ ਗੱਲ ਨਹੀਂ ਉਹੋ ਜਿਹੀ ਕਰਨੀ ਜਿਹਦੇ ਨਾਲ ਮਤਲਬ ਉਹਨੂੰ ਹੋਵੇ।
ਨਹੀਂ ਨਹੀਂ, ਮੈਂ ਦੱਸ ਕਿਉਂ ਕਰਨੀ ਆ? ਚੱਲ ਮੈਂ ਤਾਂ ਨਹੀਂ ਕੋਈ ਗੱਲ ਕਰਦੀ, ਪਰ ਹੁਣ ਉਹਦਾ ਧਿਆਨ ਰੱਖਿਓ ਨਾ, ਹੁਣ ਉਹ ਨਾ ਡੈ ਪਏ ਮੇਰੇ ਨਾਲ ਆਣ ਕੇ ਫੇਰ ਅੱਡਾ ਲਾਉਣ।
ਇਹ ਉਹਨੇ ਕਿੱਥੇ ਕਰਨੀ ਆ, ਉਹ ਹੁਣ ਹੈਗੀ ਕਰਨ ਜੋਗੀ? ਉਹ ਤੇ ਆਪ ਮਰੀ ਫਿਰੀ ਆ, ਉਹਨੇ ਕਿੱਥੇ ਕਰਨੀ, ਇੰਨੇ ਜੋਗੀ ਨਹੀਂ ਹੈਗੀ ਉਹ। ਮੈਂ ਵੈਸੇ ਤੈਨੂੰ ਕਹਿਣ ਡਿਆ ਵਾਂ, ਉਹ ਨਹੀਂ ਕਰਦੀ। ਉਹ ਜਿੱਦਾਂ ਪਹਿਲੇ ਸੀ ਨਾ, ਉਦਾਂ ਨਹੀਂ ਹੁਣ ਰਹਿਣਾ ਉਹਨੂੰ।
ਚੱਲ ਚੰਗੀ ਗੱਲ ਵਾ।
ਉਹਨੂੰ ਤੇ ਇੰਨਾ ਹੀ ਸ਼ੁਕਰ ਵਾ ਵੀ ਚੱਲ ਅਸੀਂ ਉਹਨੂੰ ਫੋਨ ਕੀਤਾ ਵਾ ਤੇ ਅਸੀਂ ਉਹਨੂੰ ਲਿਆਉਣ ਲੱਗੇ ਆ, ਨਹੀਂ ਤਾਂ ਉਹਨੂੰ ਮਰ ਜਾਣਾ ਸੀਗਾ ਉੱਥੇ।
ਚੱਲ ਆਹੋ, ਉੱਥੇ ਵੀ ਨਰਕ 'ਚ ਹੀ ਪਈ ਆ।
ਆਹੋ।
ਆ ਜੂਗੀ ਤੇ ਜ਼ਿੰਦਗੀ ਸੁਧਰ ਜੂਗੀ ਉਹਦੀ।
ਉਹ ਮੰਮੀ ਕਰਕੇ ਮੈਂ ਜ਼ਿਆਦਾ ਕੀਤਾ ਵਾ, ਉਦਾਂ ਨਹੀਂ ਆਪਾਂ ਲਿਆਉਣਾ, ਨਾ ਹੀ ਸਾਨੂੰ ਕੋਈ ਲੋੜ ਸੀ। ਮੰਮੀ ਨਹੀਂ ਕਿ ਠੀਕ ਰਹਿੰਦੀ ਤੈਨੂੰ ਪਤਾ, ਤੇ ਤਾਂ ਕਰਕੇ ਆਪਾਂ ਇਹ ਕੰਮ ਕੀਤਾ ਵਾ ਵੀ ਚੱਲ ਲੈ ਆਉਂਦੇ, ਕੋਈ ਗੱਲ ਨਹੀਂ। ਹੁਣ ਤੇਰੇ ਸਾਹਮਣੇ ਮੰਮੀ ਕਿੱਦਾਂ ਮੈਨੂੰ ਕਹਿੰਦੀ, ਹੱਥ ਜੋੜਦੀ, ਕਦੀ ਕੋ ਕਰਦੀ ਆ, ਤੇ ਮੇਰੇ ਕੋਲ ਫਿਰ ਤੈਨੂੰ ਪਤਾ ਨਹੀਂ ਵੇਖਿਆ ਜਾਂਦਾ ਏਦਾਂ।
ਹਾਂ। ਆਹੋ ਚੱਲ ਵੇਖੀਦਾ ਹੀ ਆ, ਹੁਣ ਉਦਣ ਦੀ ਗੱਲ ਕੀਤੀ ਆ ਉਹਨੂੰ ਲਿਆਉਣ ਦੀ, ਤੇ ਹੁਣ ਮੰਮੀ ਵੀ ਥੋੜੀ ਚੱਲ ਠੀਕ ਰਹਿੰਦੀ ਆ ਵੀ ਚੱਲ ਕੁੜੀ ਮੇਰੀ ਨੇ ਆ ਜਾਣਾ ਵਾ ਹੁਣ।
ਆਹੋ, ਚਲੋ ਕੋਈ ਨਹੀਂ, ਬਾਕੀ ਡੈਡੀ ਜਿੱਦਣ ਕਹਿਣਗੇ ਫਿਰ ਵੇਖਾਂਗੇ।
ਆਹੋ ਚੱਲ ਵੇਖ ਲਿਓ, ਚੱਲ ਕੋਈ ਗੱਲ ਨਹੀਂ ਆ ਜੂਗੀ ਤੇ।
ਆਹੋ।
ਮੈਂ ਕਿਹਾ ਕੁੜੀ ਨੂੰ ਦੋ ਤਿੰਨ ਫੋਨ ਲਾਏ ਨੇ ਤੇ ਕੁੜੀ ਨੇ ਨੀ ਜੇ ਫੋਨ ਚੁੱਕਿਆ।
ਹੂੰ ਹੂੰ
ਤੇ ਹੁਣ ਮੈਂ ਇਹ ਗੱਲ 'ਚ ਕੀ ਕਰਾਂ, ਕੀ ਪਤਾ ਕੀ ਗੱਲ ਛੱਡਣ ਕਿਉਂ ਨੀ ਚੁੱਕਦੀ।
ਅੱਛਾ, ਕੋਈ ਫੋਨ ਨਹੀਂ ਚੁੱਕਦੀ?
ਨਾ ਨੀ ਤਾਂ ਅੱਗੇ ਮੈਂ ਮਾੜਾ ਜਿਹਾ ਲਾਉਣਾ ਤੇ ਛੱਡ ਹੀ ਚੁੱਕ ਲੈਣਾ।
ਹੋ ਸਕਦਾ ਕਿਤੇ ਗਾਂਹ ਪਿਛਾਂਹ ਹੋਵੇ ਜਾਂ ਫੋਨ ਕਿਸੇ ਹੋਰ ਦੇ ਕੋਲ ਹੋਵੇ।
ਕੀ ਪਤਾ ਹੁਣ ਜਦੋਂ ਵੇਖੇਗੀ ਤੇ ਫਿਰ ਲਾਏਗੀ।
ਚੱਲ ਏਦਾਂ ਕਰੀ ਹਾਂ, ਤੂੰ ਦੁਬਾਰਾ ਫਿਰ ਕਰਕੇ ਵੇਖੀ ਹਾਂ।
ਹਾਂ। ਆਹੋ, ਆ ਥੋੜਾ ਜਿਹਾ ਕੰਮ ਕਰ ਕਰਕੇ ਵੇਖਨੀ।
ਵੇਖ ਲਈ, ਜੇ ਨਾ ਲੱਗੂਗਾ ਫਿਰ ਮੈਨੂੰ ਦੱਸੀ, ਫਿਰ ਵੇਖਾਂਗੇ ਵੀ ਕੀ ਕਰਨਾ।
ਆਹੋ। ਆਹੋ ਫਿਰ ਚੱਲ ਕੋਈ ਨੀ, ਲਾਵਾਂਗੀ ਫਿਰ ਦੱਸਾਂਗੀ।
ਕਈ ਵਾਰੀ ਬੰਦਾ ਕੰਮ ਕੁੰਮ ਚ ਰੁੱਝਿਆ ਹੁੰਦਾ ਵਾ, ਕਿਸੇ ਵੇਲੇ ਫੋਨ ਹੀ ਗਾਂਹ ਪਿਛਾਂਹ ਪਿਆ ਹੁੰਦਾ, ਪਤਾ ਨਹੀਂ ਲੱਗਦਾ।
ਹੂੰ। ਆਹੋ, ਨਹੀਂ ਲੱਗਦਾ, ਇੱਥੇ ਵੀ ਕਈ ਵਾਰੀ ਅੰਦਰ ਪਿਆ ਹੁੰਦਾ ਤਾਂ ਆਪ ਧਾਰਾਂ ਧੁਰਾਂ ਕੱਢਦੇ ਹੋਈਦਾ।
ਕਈ ਵਾਰੀ ਬੈਲ ਹੀ ਬੰਦ ਹੁੰਦੀ ਆ।
ਹੂੰ।
ਕਈ ਕਾਰਨ ਹੋ ਸਕਦੇ ਆ, ਕੰਮ ਕਾਰ ਕਰ ਤੇ ਬਾਅਦ ਚ ਵੇਖ ਲਈ ਲਾ ਕੇ।
ਪਰ ਉਹਦਾ ਮੈਨੂੰ ਫਿਕਰ ਵੀ ਲੱਗਾ।
ਉਹ ਚੱਲ ਫਿਕਰ ਕੀਤਿਆਂ ਹੁਣ ਕੀ ਹੋਣਾ ਵਾ।
ਚੰਗਾ ਫਿਰ ਵੇਖੋ ਹੁਣ ਜਦੋਂ ਲਾਉਂਗੀ ਫਿਰ ਦੱਸਾਂਗੀ ਤੁਹਾਨੂੰ।
ਕਰ ਲਾ ਕੰਮ ਕਰ, ਦੱਸੀ ਫਿਰ ਹੋਈ ਗੱਲ ਕਿ ਨਹੀਂ ਹੋਈ।
ਕੋਈ ਨੀ, ਦੱਸ ਦਾਂਗੀ ਜਦੋਂ ਵੀ ਫੋਨ ਤੇ ਗੱਲ ਹੋ ਗਈ।